ਅੱਜ ਤਾਂ ਨਾ ਦੋਵੇਂ ਪਿਓ ਪੁੱਤਾਂ ਦਾ ਇਕੱਠਿਆਂ ਦੇ ਕੰਮ ਮੈਂ ਨਿਮੇੜ ਦਿੰਨੀ ਆ। ਕਾਹਦੀ ਛੁੱਟੀ ਆ ਜਾਂਦੀ ਹੈ, ਫਰਮਾਇਸ਼ਾਂ ਤੇ ਫਰਮਾਇਸ਼ਾਂ ਹੀ ਵੰਡੀ ਜਾਂਦੇ ਆ।
ਓਹੋ, ਆਹ ਕੀ ਕਰਤਾ? ਇਹਦੇ ਵਿੱਚ ਕਿਤੇ ਪਟਾਕਾ ਨਾ ਵੱਜ ਜੇ।
ਅੱਜ ਤਾਂ ਨਾ ਦੋਨਾਂ ਦਾ ਤੁਹਾਡਾ ਦਾ ਕੰਮ ਨਿਮੇੜਨ ਲੱਗੀ ਆ। ਤੁਸੀਂ ਤਾਂ ਵਾਰੀ-ਵਾਰੀ ਆਖੀ ਜਾਂਦੇ ਹੋ, ਕਦੇ ਆਹ ਫੜਾ ਦੇ ਤੇ ਕਦੇ ਆਹ ਫੜਾ ਦੇ।
ਓਹੋ, ਆਹ ਕੀ ਬਣਨ ਲੱਗ ਗਿਆ, ਮੈਨੂੰ ਦੱਸੋ ਤਾਂ ਸਹੀ।
ਹਾਂਜੀ ਦੋਸਤੋ, ਤੁਹਾਨੂੰ ਵੀ ਦੱਸ ਦੇਵਾਂ, ਜਦੋਂ ਮੈਂ ਇੱਕ ਵੀਡੀਓ ਦੇਖੀ ਸੀ ਤੇ ਉਹਦੇ ਵਿੱਚ ਦੋਵੇਂ ਪਿਓ ਪੁੱਤ ਕਰਦੇ ਸੀ ਫਰਮਾਇਸ਼ ਮਾਂ ਨੂੰ, ਤੇ ਫਿਰ ਮਾਂ ਨੇ ਕੀ ਕੀਤਾ, ਆਹ ਵਾਲਾ ਜੁਗਾੜ ਲਾਇਆ ਤੇ ਦੋਨਾਂ ਨੂੰ ਖਾਣਾ ਬਣਾ ਕੇ ਦੇਤਾ। ਤੇ ਅੱਜ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ। ਜੈਸ਼ ਦੀ ਫਰਮਾਇਸ਼ ਸੀਗੀ ਕਿ ਮੈਨੂੰ ਜਿਹੜੀ ਮੈਗੀ ਬਣਾ ਕੇ ਦਿਓ, ਤੇ ਸੰਧੂ ਸਾਹਿਬ ਕਹਿੰਦੇ ਸੀ ਮੈਂ ਰਾਈਸ ਖਾਣੇ ਆ। ਤੇ ਇੱਕ ਵੀਡੀਓ ਮੈਂ ਦੇਖੀ ਸੀ, ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਸੀ, ਉਹਦੇ ਵਿੱਚ ਦੋਨੋਂ ਚੀਜ਼ਾਂ ਇੱਕ ਕੁੱਕਰ 'ਚ ਬਣਾਈਆਂ ਸੀਗੀਆਂ, ਤੇ ਅੱਜ ਆਪਾਂ ਉਹੀ ਟਰਾਈ ਕਰਨ ਲੱਗੇ ਆ।
ਦੋਸਤੋ, ਦੇਖਦੇ ਆਂ ਵੀ ਇੱਕ ਕੁੱਕਰ ਦੇ ਵਿੱਚ ਦੋ ਚੀਜ਼ਾਂ ਬਣਦੀਆਂ ਜਾਂ ਨਹੀਂ ਬਣਦੀਆਂ।
ਹਾਂਜੀ, ਤੇ ਜੇ ਤੁਸੀਂ ਵੀ ਪਹਿਲਾਂ ਟਰਾਈ ਕੀਤੀਆਂ ਤਾਂ ਤੁਸੀਂ ਤਾਂ ਵੀ ਜ਼ਰੂਰ ਦੱਸਿਓ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਕਿ ਇੱਕ ਕੌਲਾ ਲਿਆ ਤੇ ਕੌਲੇ ਦੇ ਵਿੱਚ ਆਪਾਂ ਥੋੜਾ ਜਿਹਾ ਪਾਤਾ ਜੀ ਘਿਓ।
ਠੀਕ ਆ। ਠੀਕ ਆ।
ਠੀਕ ਹੈ ਜੀ, ਤੇ ਨਾਲੇ ਆਪਾਂ ਇਹਦੇ ਵਿੱਚ ਜਿਹੜੇ ਕਿ ਬਰੀਕ ਕੱਟੇ ਹੋਏ ਸੀਗੇ ਪਿਆਜ਼ ਤੇ ਆਲੂ, ਉਹ ਪਾ ਦਿੰਨੇ ਆ।
ਠੀਕ ਠੀਕ ਆ।
ਤੇ
ਕਿਵੇਂ ਪੋਸੀਬਲ ਹੋਊਗਾ ਪਵਨ, ਮੈਨੂੰ ਨਹੀਂ ਲੱਗ ਰਿਹਾ ਇਹ।
ਬਸ ਹੋ ਸਕਦਾ ਹੈ।
ਹਾਂ ਹਾਂ।
ਥੋੜਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਵੀ ਪਾ ਦਿੰਨੇ ਆ, ਕਿਉਂਕਿ ਆਪਾਂ ਨਮਕੀਨ ਰਾਈਸ ਬਣਾਉਣੇ ਆ, ਤੇ ਟੇਸਟ ਵਾਸਤੇ ਆਪਾਂ ਜਿਹੜਾ ਕਿ ਥੋੜਾ ਜਿਹਾ ਪਾ ਦਿੰਨੇ ਆ ਜੀ ਨਮਕ।
ਹੂੰ ਹੂੰ। ਠੀਕ ਆ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ ਪਾਣੀ।
ਠੀਕ ਆ।
ਠੀਕ ਹੈ ਜੀ, ਤੇ ਨਾਲੇ ਆਪਾਂ ਇੱਧਰ ਬਣਾਉਣਾ ਜਿਹੜਾ ਕੁੱਕਰ 'ਚ ਸਮਾਨ, ਤੇ ਉਹਦੇ ਵਾਸਤੇ ਵੀ ਆਪਾਂ ਪਾ ਦਿੰਨੇ ਆ ਜੀ ਪਾਣੀ।
ਠੀਕ ਆ। ਅੱਛਾ, ਉਧਰ ਅਲੱਗ ਪਾ ਦੇਣਾ।
ਹਾਂ ਹਾਂਜੀ, ਕੁੱਕਰ 'ਚ ਆਪਾਂ ਅਲੱਗ ਤੋਂ ਪਾਣੀ ਪਾ ਦਿੰਨੇ ਆ ਥੋੜਾ ਜਿਹਾ, ਤੇ ਕੌਲੇ 'ਚ ਵੀ ਆਪਾਂ ਪਾਣੀ ਪਾ ਲਿਆ।
ਠੀਕ ਆ।
ਤੇ ਹੁਣ ਆਪਾਂ ਜਿਹੜਾ ਕਿ ਰਾਈਸ ਜਿਹੜੇ ਪਾਉਣ ਲੱਗੇ ਆ ਕੌਲੇ ਦੇ ਵਿੱਚ।
ਹੂੰ ਹੂੰ। ਠੀਕ ਆ। ਉਹ ਕਾਲਜ ਚੌਲ ਕੱਲੇ ਮੇਰੇ ਵਾਸਤੇ ਕਾਲਜ ਬਣਨਗੇ।
ਹਾਂਜੀ, ਠੀਕ ਹੈ ਜੀ, ਤੇ ਹੁਣ ਆਪਾਂ ਇਹਨਾਂ ਨੂੰ ਸਾਰੇ ਸਮਾਨ ਨੂੰ ਕਰ ਦਿੰਨੇ ਆ ਜੀ ਮਿਕਸ।
ਠੀਕ ਆ। ਠੀਕ ਆ।
ਲਓ ਜੀ ਸੰਧੂ ਸਾਹਿਬ, ਆ ਤਾਂ ਹੋ ਗਿਆ ਜੀ ਤੁਹਾਡਾ ਕੰਮ।
ਠੀਕ ਆ।
ਤੇ ਹੁਣ ਆਪਾਂ ਜੈਸ਼ ਦੀ ਫਰਮਾਇਸ਼ ਵੀ ਪੂਰੀ ਕਰਨ ਲੱਗੇ ਆ।
ਹੂੰ ਹੂੰ।
ਉਹਦੇ ਲਈ ਹੁਣ ਆਪਾਂ ਜਿਹੜਾ ਕਿ ਕੁੱਕਰ ਦੇ ਵਿੱਚ ਪਾ ਦਿੰਨੇ ਆ ਜੀ ਮੈਗੀ ਤੇ ਮੈਗੀ ਮਸਾਲਾ।
ਠੀਕ ਆ।
ਤੇ ਪਾਣੀ ਜਿਹੜਾ ਤੁਸੀਂ ਮੈਗੀ ਵਾਸਤੇ ਲੈਣਾ।
ਦੋਸਤੋ, ਵੀਡੀਓ ਬਣੇ ਵੀਡੀਓ ਨਾਲ ਬਣੇ ਰਹੋ, ਸ਼ਾਇਦ ਤੁਸੀਂ ਪਹਿਲੀ ਵਾਰੀ ਤੁਹਾਡਾ ਐਕਸਪੀਰੀਅੰਸ ਹੋਊਗਾ।
ਹਾਂਜੀ
ਤੇ ਸਾਨੂੰ ਬਾਹਲੀ ਇੰਟਰਸਟਿੰਗ ਲੱਗੀ ਸੀ ਵੀਡੀਓ, ਸੋਚਿਆ ਵੀ ਤੁਹਾਡੇ ਵਾਸਤੇ ਬਣਾ ਕੇ ਦੇਖੀਏ ਵੀ ਕਾਮਯਾਬ ਹੁੰਦੀ ਜਾਂ ਨਹੀਂ ਹੁੰਦੀ।
ਬਿਲਕੁਲ ਜੀ, ਤੇ ਮੈਗੀ ਆਪਾਂ ਜ਼ਿਆਦਾ ਤੋੜ ਫੋੜ ਕੇ ਨਹੀਂ ਪਾਵਾਂਗੇ, ਕਿਉਂਕਿ ਜਿਹੜੀ ਹੈਗੀ ਆ ਕੁੱਕਰ ਦੇ ਵਿੱਚ ਆਪਾਂ ਰਾਈਸ ਵੀ ਬਣਾਉਣੇ ਆ ਤੇ ਫਿਰ ਥੋੜਾ ਜਿਹਾ ਲੱਗੂਗਾ ਟਾਈਮ, ਤੇ ਜੇ ਆਪਾਂ ਛੋਟੀ ਕਰਕੇ ਮੈਗੀ ਪਾਉਂਦੇ ਆ ਤਾਂ ਫਿਰ ਇਹ ਜ਼ਿਆਦਾ ਜਿਹੜੀ ਕਿ ਖੁਰਜ ਜਾਊਗੀ।
ਠੀਕ ਆ। ਠੀਕ ਆ।
ਹਾਂਜੀ, ਤੇ ਹੁਣ ਆਪਾਂ ਕੀ ਕਰਦੇ ਆ, ਮੈਗੀ ਪਾ ਕੇ ਜਿੰਨੀ ਕਿ ਤੁਸੀਂ ਬਣਾਉਣੀ ਆ, ਤੇ ਨਾਲ ਹੀ ਆਪਾਂ ਇਹਦੇ ਪਾ ਦਿੰਨੇ ਆ ਜੀ ਮਸਾਲਾ।
ਠੀਕ ਆ।
ਲਓ ਜੀ, ਮੈਗੀ ਮਸਾਲਾ ਵੀ।
ਆ ਇਹਦੇ ਲੱਗ ਹੀ ਆਂਦਾ ਪਤਾ। ਦੋਸਤੋ, ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਕਿਸੇ ਭੈਣ ਭਰਾ ਤੱਕ ਵੀਡੀਓ ਪਹੁੰਚ ਜੇ।
ਤੇ ਲਾਸਟ ਤੱਕ ਵੇਖਿਓ ਵੀ ਇਹ ਐਕਸਪੈਰੀਮੈਂਟ ਜਿਹੜਾ ਕੰਮ ਕਰਦਾ ਵੀ ਹੈ ਕਿ ਨਹੀਂ ਕਰਦਾਗਾ। ਲਓ ਜੀ, ਇੱਕ ਚਮਚਾ ਆਪਾਂ ਮੈਗੀ 'ਚ ਵੀ ਪਾ ਦਿੰਨੇ ਆ ਘਿਓ।
ਠੀਕ ਆ।
ਲਓ ਜੀ, ਤੇ ਇਹਨੂੰ ਹੁਣ ਆਪਾਂ ਕੁੱਕਰ ਨੂੰ ਕਰਾਂਗੇ ਜੀ ਬੰਦ।
ਠੀਕ ਆ। ਦੋ ਕੁ ਸੀਟਾਂ 'ਚ ਬਣ ਜੂਗੀ ਨਾ?
ਹਾਂਜੀ ਬਿਲਕੁਲ, ਦੋ ਸੀਟੀਆਂ 'ਚ ਤਾਂ ਬੱਲੇ ਬੱਲੇ ਹੋ ਜਾਂਦੀ ਹੈ। ਦੋ ਵੀ ਨਹੀਂ ਆਪਾਂ ਪੂਰੀਆਂ ਮਰਾਉਣੀਆਂ, ਇੱਕ ਸੀਟੀ ਮਰਾ ਕੇ ਤੇ ਦੂਜੀ ਦੀ ਆਪਾਂ ਭਾਫ ਹੈ ਜਿਹੜੀ ਕਿ ਆਪੇ ਕੱਢ ਲੈਣੀ ਆ।
ਠੀਕ।
ਲਓ ਵੀ।
ਲਓ ਜੀ, ਇੱਕ ਸੀਟੀ ਵੱਜ ਗਈ ਹੈ ਨਿੱਕੀ ਜੀ, ਤੇ ਹੁਣ ਦੂਜੀ ਸੀਟੀ ਆਪਾਂ ਜ਼ਿਆਦਾ ਵੱਜਣ ਨਹੀਂ ਦੇਣੀਗੀ।
ਹਾਂਜੀ, ਦੇਖੋ ਤਾਂ ਸਹੀ ਬਣੇ ਕਿ ਨਹੀਂ ਬਣੇ।
ਹਾਂਜੀ ਹਾਂਜੀ, ਬਸ ਆਪਾਂ ਹੁਣ ਦੇਖਦੇ ਹੀ ਆ। ਤੇ ਆਪਾਂ ਗੈਸ ਆ ਜਿਹੜੀ ਕਰ ਦਿੰਦੇ ਆ ਬੰਦ। ਇੱਕ ਸੀਟੀ ਆਪਾਂ ਪੂਰੀ ਫੁੱਲ ਮਰਾ ਲਈ ਸੀਗੀ ਤੇ ਇੱਕ ਆਪਾਂ ਜਿਹੜੇ ਕੀ ਮਤਲਬ ਕਿ ਸੀਟੀ ਵੱਜਣ ਨਹੀਂ ਦਿੱਤੀ ਗੀ ਤੇ ਆਪਾਂ ਗੈਸ ਆ ਜਿਹੜੀ ਕਿ ਬੰਦ ਕਰਤੀ।
ਠੀਕ ਆ। ਠੀਕ ਆ।
ਤੇ ਹੁਣ ਆਪਾਂ ਜਿਹੜਾ ਕਿ ਇਹਨੂੰ ਕਰ ਲੈਂਦੇ ਆ ਜੀ ਓਪਨ। ਲਓ ਜੀ,
ਲੈ
ਲਓ ਸੰਧੂ ਸਾਹਿਬ।
ਲਓ ਵੀ ਦੋਸਤੋ, ਆਹ ਤਾਂ ਟ੍ਰਿਕ ਵਾਕਿਆ ਜੀ ਕਾਮਯਾਬ ਹੋ ਗਈ। ਇੱਕ ਤੀਰ ਦੋ ਨਿਸ਼ਾਨੇ।
ਹਾਂਜੀ, ਆਵੇ ਪੂਰੇ ਬਿਖਰਵੇਂ ਬਿਖਰਵੇਂ ਬਣਿਆ ਜੀ ਚੌਲ।
ਇੱਕ ਤੀਰ।
ਲਓ ਜੀ, ਕੌਲੇ ਨੂੰ ਆਪਾਂ ਇੱਕ ਵਾਰੀ ਕੱਢ ਲੈਂਦੇ ਆ ਸਾਈਡ। ਜਿੰਨਾ ਕੁ ਆਪਾਂ ਪਾਣੀ ਪਾਇਆ ਸੀ ਜਿਹੜੇ ਹਿਸਾਬ ਨਾਲ, ਹਾਂ ਦੇਖੋ ਬਣ ਹੀ ਗਈ ਆ, ਥੱਲੇ ਵੀ ਬਿਲਕੁਲ ਨਹੀਂ ਲੱਗੀਗੀ।
ਬਿਲਕੁਲ।
ਹਾਂਜੀ,
ਤੇ ਦੋਸਤੋ, ਇੱਧਰ ਜੈਸ਼ ਵੀ ਆਇਆ ਖੜਾ ਮੈਗੀ ਖਾਣ, ਤੇ ਦੇਖਦੇ ਆਂ।
ਜ਼ਿਆਦਾ ਹੀ ਮਿਲੇਗੀ ਜੈਸ਼ ਕਹਿੰਦਾ। ਲਓ ਜੀ, ਜੈਸ਼ ਸਾਡਾ ਪੰਦਰਾਂ ਦਿਨਾਂ ਬਾਅਦ, ਵੀਹਾਂ ਦਿਨਾਂ ਬਾਅਦ ਮੈਗੀ ਦਾ ਚੇਤਾ ਇਹਨੂੰ ਆ ਜਾਂਦਾ। ਉਦਾਂ ਆਪਾਂ ਲਿਆਉਂਦੇ ਨਹੀਂਗੇ, ਬਹੁਤ ਘੱਟ ਲੈ ਕੇ ਆਉਂਦੇ ਆ। ਤੇ ਆਹ ਹੋ ਗਈ ਜੀ ਜੈਸ਼ਵਿਕ ਦੀ ਮੈਗੀ।
ਬਿਲਕੁਲ, ਜੈਸ਼ ਦੇ ਕੁੱਕਰ 'ਚ ਵੜਨ ਨੂੰ ਤਿਆਰ ਹੋਇਆ ਖੜਾ। ਦੋਸਤੋ, ਇਹ ਸਾਡੀ ਇੱਕ ਛੋਟੀ ਜਿਹੀ ਟ੍ਰਿਕ ਸੀ, ਅਸੀਂ ਕੱਲ੍ਹ ਹੀ ਵੀਡੀਓ ਦੇਖੀ ਸੀ, ਸੋਚਿਆ ਵੀ ਦੇਖਦੇ ਆਂ।
ਲਓ ਜੈਸ਼। ਹਾਂ, ਸੰਧੂ ਸਾਹਿਬ ਕਹਿੰਦੇ ਦਹੀਂ ਦੇ ਨਾਲ ਖਾਣੇ ਆ ਰਾਈਸ। ਤੇ ਦੇਖੋ ਜੀ, ਰਾਈਸ ਵੀ ਜਿਹੜੇ ਆਪਣੇ ਪੂਰੇ ਵਧੀਆ ਬਣ ਚੁੱਕੇ ਆ।
ਬਿਲਕੁਲ।
ਸੋ ਇਹ ਸੀਗੀ ਜੀ ਆਪਣੀ ਟ੍ਰਿਕ ਜਿਹੜੀ ਕਿ ਬਹੁਤ ਹੀ ਜ਼ਿਆਦਾ ਵਧੀਆ ਰਹੀ ਆ, ਤੇ ਮੈਨੂੰ ਲੱਗ ਨਹੀਂ ਰਿਹਾ ਸੀਗਾ ਵੀ ਇਦਾਂ ਹੋ ਜਾਊਗਾ, ਪਰ ਹੋ ਹੀ ਗਿਆ, ਕਿਉਂਕਿ ਇਹ ਇੱਕੋ ਜਿਹਾ ਸੇਕ ਲੈਂਦੀਆਂ ਹਨਾ, ਰਾਈਸ ਵੀ ਉਹਨਾਂ ਕੁ ਤੇ ਮੈਗੀ ਵੀ ਓਨੇ ਕੁ ਚ। ਤੇ ਇਸੇ ਤਰ੍ਹਾਂ ਹੀ ਆਪਾਂ ਹੋਰ ਵੀ ਜਿਹੜੀਆਂ ਸਬਜ਼ੀ ਵਗੈਰਾ ਜਾਂ ਕੁਝ ਵੀ ਬਣਾਉਣਾ ਹੋਵੇ, ਜਿਹੜੀ ਚੀਜ਼ਾਂ ਦੋ ਇੱਕੋ ਜਿਹਾ ਸੇਕ ਲੈਂਦੀਆਂ ਹੋਣ, ਇੱਕੋ ਜਿਹੀ ਮਤਲਬ ਕਿ ਟਾਈਮ ਤੇ ਪੱਕ ਜਾਣ, ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।